ਸਤਿ ਸ਼੍ਰੀ ਅਕਾਲ ਜੀ। ਅੱਜ ਜਿਸ ਕੇਸ ਦੀ ਅਸੀਂ ਗੱਲ ਕਰਨ ਜਾ ਰਹੇ ਹਾਂ, ਜਿਸ ਕਹਾਣੀ ਦੀ ਗੱਲ ਕਰਨ ਜਾ ਰਹੇ ਹਾਂ, ਇਹ ਬਿਲਕੁਲ ਇੱਕ ਵੱਖਰੀ ਤਰ੍ਹਾਂ ਦੀ ਹੈ। ਇਸ ਦੇ ਵਿੱਚ ਪੁਲਿਸ ਦੀ ਤਾਰੀਫ ਕਰਨੀ ਬਣਦੀ ਹੈ। ਪੁਲਿਸ ਨੇ ਆਪਣੀ ਸੂਝ-ਬੂਝ ਦੇ ਨਾਲ ਇਹ ਕੇਸ ਨੂੰ ਹੱਲ ਕੀਤਾ। ਮਤਲਬ ਇਸ ਦੇ ਵਿੱਚ ਮੱਖੀਆਂ ਅਤੇ ਮੱਛਰਾਂ ਤੋਂ ਇਹ ਪਤਾ ਲਗਾਇਆ ਗਿਆ ਕਿ ਕਤਲ ਕਿਸ ਨੇ ਕੀਤਾ ਹੈ, ਨਹੀਂ ਤਾਂ ਇਸ ਕਾਤਲ ਬਾਰੇ ਪਤਾ ਹੀ ਨਹੀਂ ਲੱਗਣਾ ਸੀ ਕਿ ਇਹਨਾਂ ਲੋਕਾਂ ਦਾ ਕਾਤਲ ਕੌਣ ਹੈ। ਲਗਭਗ ਪੰਜ ਕਤਲ ਹੁੰਦੇ ਨੇ, ਇਹ ਸਾਰੇ ਇੱਕ ਹੀ ਪਰਿਵਾਰ ਦੇ ਸੀ ਤੇ ਇਸ ਨੂੰ ਸੁਲਝਾਉਣ ਦੇ ਲਈ ਪੁਲਿਸ ਨੇ ਆਪਣੀ ਬਹੁਤ ਹੀ ਜ਼ਿਆਦਾ ਸੂਝ-ਬੂਝ ਤੋਂ ਕੰਮ ਲਿਆ ਤੇ ਇਸ ਨੂੰ ਹੱਲ ਕੀਤਾ। ਕਹਾਣੀ ਹੈ ਕੈਲੀਫੋਰਨੀਆ ਦੇ ਬੇਕਰਸਫੀਲਡ ਦੀ। ਉੱਥੇ ਹਾਰਪਰ ਫੈਮਿਲੀ ਰਹਿੰਦੀ ਹੈ। ਹਾਰਪਰ ਫੈਮਿਲੀ ਦੇ ਵਿੱਚ ਪੰਜ ਮੈਂਬਰ ਸੀ। ਹਾਰਪਰ ਫੈਮਿਲੀ ਦੀ ਜੋ ਮੁਖੀ ਸੀ, ਇਸ ਦਾ ਨਾਮ ਸੀ ਐਨਸਟਾਈਨ ਹਾਰਪਰ। ਇਸ ਨੇ ਆਪਣੇ ਪਰਿਵਾਰ ਨੂੰ, ਆਪਣੇ ਬੱਚਿਆਂ ਨੂੰ ਬੜੀ ਹੀ ਮੁਸ਼ਕਿਲ ਦੇ ਨਾਲ ਪਾਲਿਆ ਸੀ। ਇਹ ਸਿੰਗਲ ਮਦਰ ਸੀ। ਇਹਨੇ ਆਪਣੇ ਬੱਚਿਆਂ ਨੂੰ ਖੂਬ ਪੜ੍ਹਾਇਆ ਸੀ ਤੇ ਉਹਨਾਂ ਦੀ ਬਹੁਤ ਵਧੀਆ ਦੇਖਭਾਲ ਕੀਤੀ ਸੀ, ਚੰਗੀ ਪਰਵਰਿਸ਼ ਦਿੱਤੀ ਸੀ। ਤੇ ਇਸ ਤੋਂ ਇਲਾਵਾ ਜੋ ਐਨਸਟੀਨਾ ਸੀ, ਇਸ ਨੇ ਆਪਣੇ ਬੱਚਿਆਂ ਨੂੰ ਧਰਮ ਦੇ ਨਾਲ ਬਹੁਤ ਜ਼ਿਆਦਾ ਜੋੜ ਕੇ ਰੱਖਿਆ ਹੋਇਆ ਸੀ। ਮਤਲਬ ਕਿ ਇਹ ਚਰਚ ਦੇ ਵਿੱਚ ਜਾਂਦੇ ਸੀ। ਇਹ ਜੋ ਬੱਚੇ ਸੀ ਆਪਣੀ ਮਾਤਾ ਦੀ ਆਗਿਆ ਦਾ ਪਾਲਣ ਕਰਦੇ ਸੀ। ਇਹ ਕਾਫੀ ਜ਼ਿਆਦਾ ਧਾਰਮਿਕ ਸੀ। ਇਹ ਉਸ ਦੀ ਕੋਈ ਵੀ ਗੱਲ ਨਹੀਂ ਮੋੜਦੇ ਸੀ। ਸੋ ਇੱਕ ਬਹੁਤ ਵਧੀਆ ਫੈਮਿਲੀ ਸੀ। ਤਾਂ ਅੱਗੇ ਕੀ ਹੁੰਦਾ ਹੈ, ਐਨਸਟੀਨ ਦੀ ਇੱਕ ਛੋਟੀ ਬੇਟੀ ਸੀ ਜੌਨੀ। ਜੋ ਜੌਨੀ ਸੀ, ਇਹ ਆਪਣੀ ਮਾਂ ਦੀ ਬਹੁਤ ਜ਼ਿਆਦਾ ਲਾਡਲੀ ਸੀ, ਉਸਦੇ ਬਹੁਤ ਕਰੀਬ ਸੀ। ਤਾਂ ਇਹ ਵਧੀਆ ਪੜ੍ਹਾਈ ਕਰ ਰਹੀ ਸੀ। ਜਦੋਂ ਇਹ ਪੜ੍ਹਾਈ ਕਰ ਰਹੀ ਹੁੰਦੀ ਹੈ ਤਾਂ ਇਹਨੂੰ ਅੱਗੇ ਜਾ ਕੇ ਉਸੇ ਸਕੂਲ ਦੇ ਵਿੱਚ ਆਪਣਾ ਸੁਪਰਵਾਈਜ਼ਰ ਦੀ ਜੌਬ ਮਿਲ ਜਾਂਦੀ ਹੈ। ਇਹ ਜੋ ਜੌਨੀ ਸੀ, ਇਹ ਬਾਸਕਟਬਾਲ ਦੀ ਬਹੁਤ ਵਧੀਆ ਪਲੇਅਰ ਸੀ। ਤਾਂ ਅੱਗੇ ਜਾ ਕੇ ਇਸ ਦੀ ਮੁਲਾਕਾਤ ਉੱਥੇ ਹੀ ਇੱਕ ਇਨਸਾਨ ਦੇ ਨਾਲ ਹੁੰਦੀ ਹੈ ਜਿਸ ਦਾ ਨਾਮ ਸੀ ਵਿੰਸੈਂਟ। ਤਾਂ ਇਹ ਆਪਸ ਵਿੱਚ ਮਿਲਣ ਲੱਗਦੇ ਨੇ ਤੇ ਇੱਕ ਦੂਜੇ ਨੂੰ ਇਹ ਪਿਆਰ ਕਰਨ ਲੱਗਦੇ ਨੇ। ਤੇ ਇਸ ਤੋਂ ਬਾਅਦ ਇਹ ਆਪਣੀ ਫੈਮਿਲੀ ਦੇ ਵਿੱਚ ਦੱਸਦੀ ਹੈ ਕਿ ਮੈਂ ਜੇ ਵਿਆਹ ਕਰਾਂਗੀ ਤਾਂ ਇਸ ਦੇ ਨਾਲ ਹੀ ਕਰਾਂਗੀ, ਕਿਉਂਕਿ ਹੁਣ ਇਹ ਦੋਨੋਂ ਹੀ ਈਸਾਈ ਧਰਮ ਦੇ ਸੀ, ਤਾਂ ਇਸ ਕਰਕੇ ਘਰਦਿਆਂ ਨੂੰ ਵੀ, ਇਸ ਦੀ ਫੈਮਿਲੀ ਨੂੰ ਵੀ ਕੋਈ ਇਤਰਾਜ਼ ਨਹੀਂ ਸੀ। ਇਸ ਤਰ੍ਹਾਂ ਉੱਨੀ ਸੌ ਅਠਾਨਵੇਂ ਦੇ ਵਿੱਚ ਇਹਨਾਂ ਦੇ ਇੱਕ ਬੱਚਾ ਪੈਦਾ ਹੁੰਦਾ ਹੈ ਤੇ ਉਸ ਤੋਂ ਅੱਗੇ ਜਾ ਕੇ ਦੋ ਹਜ਼ਾਰ ਦੇ ਵਿੱਚ ਇਹ ਵਿਆਹ ਕਰਵਾ ਲੈਂਦੇ ਨੇ। ਪਰ ਜਿਵੇਂ ਕਿ ਆਪਾਂ ਜਾਣਦੇ ਹਾਂ, ਬਾਹਰਲੇ ਦੇਸ਼ਾਂ ਦੇ ਵਿੱਚ ਇਹ ਸਭ ਚੱਲਦਾ ਹੈ ਕਿ ਉਹ ਪਹਿਲਾਂ ਲਿਵ ਇਨ ਦੇ ਵਿੱਚ ਰਹਿੰਦੇ ਨੇ ਤੇ ਬਾਅਦ ਵਿੱਚ ਵਿਆਹ ਕਰਵਾਉਂਦੇ ਨੇ। ਤਾਂ ਇਸ ਤੋਂ ਬਾਅਦ ਅੱਗੇ ਜਾ ਕੇ ਦੋ ਹਜ਼ਾਰ ਇੱਕ ਦੇ ਵਿੱਚ ਇਹਨਾਂ ਦੇ ਇੱਕ ਬੇਟੀ ਪੈਦਾ ਹੁੰਦੀ ਹੈ। ਪਰ ਉਸ ਤੋਂ ਬਾਅਦ ਕੀ ਹੁੰਦਾ ਹੈ, ਜੋ ਜੌਨੀ ਹੁੰਦੀ ਹੈ ਇਹ ਡਾਈਵੋਰਸ ਕੇਸ ਫਾਈਲ ਕਰ ਦਿੰਦੀ ਹੈ ਤੇ ਇਹ ਕਹਿੰਦੀ ਹੈ ਕਿ ਮੇਰੇ ਨਾਲ ਫਰਾਡ ਹੋਇਆ ਹੈ, ਕਿਉਂਕਿ ਇਸ ਨੂੰ ਪਤਾ ਲੱਗਦਾ ਹੈ ਕਿ ਜੋ ਵਿੰਸੈਂਟ ਸੀ ਉਸਦੇ ਪਹਿਲਾਂ ਵੀ ਤਿੰਨ ਵਿਆਹ ਹੋਏ ਹੋਏ ਸੀ ਤੇ ਇੱਕ ਵਿਆਹ ਦੇ ਵਿੱਚੋਂ ਉਸਦੇ ਇੱਕ ਬੱਚਾ ਵੀ ਸੀ। ਤਾਂ ਇਹ ਕਹਿੰਦੀ ਹੈ ਕਿ ਮੇਰੇ ਨਾਲ ਫਰਾਡ ਹੋਇਆ ਹੈ, ਇਸ ਲਈ ਮੈਂ ਡਾਈਵੋਰਸ ਲੈਣਾ ਚਾਹੁੰਦੀ ਹਾਂ।
ਤਾਂ ਇਸ ਤੋਂ ਬਾਅਦ ਜੌਨੀ ਆਪਣੀ ਮਾਂ ਦੇ ਕੋਲ ਹੀ ਰਹਿਣ ਲੱਗਦੀ ਹੈ ਤੇ ਇਸ ਤੋਂ ਬਾਅਦ ਕੁਝ ਸਮਾਂ ਨਿਕਲਦਾ ਹੈ, ਤਾਂ ਜੋ ਵਿੰਸੈਂਟ ਸੀ ਇਸ ਨੂੰ ਮਿਲਦਾ ਹੈ, ਤਾਂ ਜੌਨੀ ਫੇਰ ਸੋਚਦੀ ਹੈ, ਉਸ ਨੂੰ ਤਰਸ ਆ ਜਾਂਦਾ ਹੈ ਤੇ ਉਹ ਸੋਚਦੀ ਹੈ ਕਿ ਇਸ ਨੂੰ ਮਾਫ ਕਰ ਦਿੱਤਾ ਜਾਵੇ, ਤਾਂ ਉਹ ਉਸ ਨੂੰ ਮਾਫ ਕਰ ਦਿੰਦੀ ਹੈ ਤੇ ਇਹ ਫੇਰ ਇਕੱਠੇ ਦੋਨੋਂ ਦੋ ਹਜ਼ਾਰ ਤਿੰਨ ਦੇ ਵਿੱਚ ਦੁਬਾਰਾ ਵਿਆਹ ਕਰਵਾ ਲੈਂਦੇ ਨੇ। ਤੇ ਇਸ ਤੋਂ ਬਾਅਦ ਇਹ ਜੌਨੀ ਦੇ ਘਰ ਹੀ ਰਹਿਣ ਲੱਗਦੇ ਨੇ, ਮਤਲਬ ਕਿ ਵਿੰਸੈਂਟ ਘਰ ਜਵਾਈ ਹੀ ਬਣ ਕੇ ਰਹਿਣ ਲੱਗ ਜਾਂਦਾ ਹੈ। ਤਾਂ ਉਸ ਤੋਂ ਕੁਝ ਸਮਾਂ ਬਾਅਦ ਹੀ ਇਹਨਾਂ ਦੇ ਇੱਕ ਫੇਰ ਬੱਚਾ ਪੈਦਾ ਹੁੰਦਾ ਹੈ, ਜਿਸ ਦਾ ਨਾਂ ਰੱਖਿਆ ਜਾਂਦਾ ਹੈ ਮਾਰਸ਼ਲ। ਤਾਂ ਹੁਣ ਜੋ ਵਿੰਸੈਂਟ ਸੀ, ਇਹ ਜੌਨੀ ਦੇ ਘਰ ਹੀ ਰਹਿ ਰਿਹਾ ਸੀ, ਪਰ ਇਹਨਾਂ ਦਾ ਜੋ ਰਿਸ਼ਤਾ ਸੀ ਐਦਾਂ ਹੀ ਔਨ ਆਫ ਚੱਲਦਾ ਰਹਿੰਦਾ ਸੀ। ਕਦੇ ਲੜਾਈ ਹੋ ਜਾਂਦੀ, ਕਦੇ ਇਹ ਇਕੱਠੇ ਹੋ ਜਾਂਦੇ, ਮਤਲਬ ਐਦਾਂ ਹੀ ਉਤਰਾਅ ਚੜ੍ਹਾਅ ਆ ਰਹੇ ਸੀ। ਪਰ ਜੋ ਵਿੰਸੈਂਟ ਸੀ, ਉਸਦੀ ਆਪਣੀ ਸੱਸ ਦੇ ਨਾਲ ਬਿਲਕੁਲ ਵੀ ਨਹੀਂ ਬਣਦੀ ਸੀ, ਉਹ ਇੱਕ ਦੂਜੇ ਨੂੰ ਨਹੀਂ ਬੁਲਾਉਂਦੇ ਸੀ। ਜੋ ਵਿੰਸੈਂਟ ਸੀ, ਇਹ ਇਸ ਤਰ੍ਹਾਂ ਹੀ ਕੁਝ ਦਿਨ ਗਾਇਬ ਰਹਿੰਦਾ, ਹਫਤਾ ਹਫਤਾ ਗਾਇਬ ਰਹਿੰਦਾ, ਫੇਰ ਆ ਜਾਂਦਾ, ਇਸ ਦਾ ਐਦਾਂ ਹੀ ਸਭ ਕੁਝ ਚੱਲਦਾ ਰਹਿੰਦਾ ਸੀ। ਹੁਣ ਦਿਨ ਆ ਜਾਂਦਾ ਹੈ ਛੇ ਜੁਲਾਈ ਦੋ ਹਜ਼ਾਰ ਤਿੰਨ ਦਾ। ਇਸ ਦਿਨ ਜੌਨੀ ਨੇ ਤੇ ਇਸ ਦੀ ਫੈਮਿਲੀ ਨੇ ਮਾਰਸ਼ਲ ਦੀ, ਆਪਣੇ ਬੱਚੇ ਦੀ ਕਿਸੇ ਰਸਮ ਦੇ ਲਈ ਚਰਚ ਦੇ ਵਿੱਚ ਜਾਣਾ ਹੁੰਦਾ ਹੈ। ਇਹ ਸਵੇਰੇ ਜਲਦੀ ਉੱਠਦੇ ਨੇ, ਤਿਆਰ ਹੋ ਕੇ ਚਰਚ ਦੇ ਵਿੱਚ ਚਲੇ ਜਾਂਦੇ ਨੇ। ਉਸ ਤੋਂ ਬਾਅਦ ਉੱਥੇ ਇਹ ਰਸਮਾਂ ਵਗੈਰਾ ਪੂਰੀਆਂ ਕਰਦੇ ਨੇ ਤੇ ਜਦੋਂ ਵਾਪਸੀ ਤੇ ਇਹ ਕਿਸੇ ਰੈਸਟੋਰੈਂਟ ਦੇ ਵਿੱਚ ਰੁਕਦੇ ਨੇ, ਉੱਥੇ ਖਾਣਾ ਵਗੈਰਾ ਖਾਂਦੇ ਨੇ ਤੇ ਉਸ ਤੋਂ ਬਾਅਦ ਇਹ ਆਪਣੇ ਘਰ ਆ ਜਾਂਦੇ ਨੇ। ਹੁਣ ਇਹ ਸਵੇਰੇ ਜਲਦੀ ਦੇ ਉੱਠੇ ਹੋਏ ਸੀ, ਥੱਕੇ ਹੋਏ ਸੀ, ਤਾਂ ਆ ਕੇ ਇਹ ਘਰ ਸੌ ਜਾਂਦੇ ਨੇ। ਮਤਲਬ ਇਹਨਾਂ ਨੇ ਸ਼ਾਮ ਨੂੰ ਫੇਰ ਚਰਚ ਦੇ ਵਿੱਚ ਜਾਣਾ ਹੁੰਦਾ ਹੈ। ਤਾਂ ਹੁਣ ਸ਼ਾਮ ਨਿਕਲ ਜਾਂਦੀ ਹੈ, ਰਾਤ ਆ ਜਾਂਦੀ ਹੈ। ਤਾਂ ਰਾਤ ਨੂੰ ਜੋ ਜੌਨੀ ਸੀ, ਇਸ ਦੀ ਇੱਕ ਫਰੈਂਡ ਸੀ ਕ੍ਰਿਸਟੀ, ਉਹ ਕਾਲ ਕਰਦੀ ਹੈ ਤਾਂ ਇਹ ਕਾਲ ਪਿਕ ਨਹੀਂ ਕਰਦੇ। ਤਾਂ ਉਹ ਸੋਚਦੀ ਹੈ ਕਿ ਥੱਕੇ ਹੋਏ ਸੀ, ਸ਼ਾਇਦ ਸੌਂ ਗਏ ਹੋਣਗੇ। ਤਾਂ ਹੁਣ ਦੂਸਰਾ ਦਿਨ ਆ ਜਾਂਦਾ ਹੈ, ਇਹ ਉਹ ਫੇਰ ਕਾਲ ਕਰਦੀ ਹੈ, ਇਹ ਫੇਰ ਕਾਲ ਅਟੈਂਡ ਨਹੀਂ ਕਰਦੇ। ਤਾਂ ਤੀਸਰਾ ਦਿਨ ਆ ਜਾਂਦਾ ਹੈ, ਤਾਂ ਉਸ ਦੀ ਜੋ ਫਰੈਂਡ ਸੀ ਉਸ ਨੂੰ ਟੈਨਸ਼ਨ ਹੋ ਜਾਂਦੀ ਹੈ। ਉਹ ਕੀ ਕਰਦੀ ਹੈ, ਉਹ ਉੱਥੋਂ ਇਹਨਾਂ ਦੇ ਘਰ ਪਹੁੰਚ ਜਾਂਦੀ ਹੈ। ਤਾਂ ਜੋ ਕ੍ਰਿਸਟੀ ਸੀ, ਇਹ ਜੌਨੀ ਦੇ ਘਰ ਜਾਂਦੀ ਹੈ ਕਿਉਂਕਿ ਉਸ ਦੇ ਕੋਲ ਇੱਕ ਡੁਪਲੀਕੇਟ ਚਾਬੀ ਸੀ। ਤਾਂ ਉਹ ਘਰ ਜਾ ਕੇ ਜਦੋਂ ਦਰਵਾਜ਼ਾ ਖੋਲ੍ਹਣ ਦੀ ਕੋਸ਼ਿਸ਼ ਕਰਦੀ ਹੈ ਤਾਂ ਦਰਵਾਜ਼ਾ ਖੁੱਲ੍ਹਦਾ ਨਹੀਂ। ਤਾਂ ਉਹ ਕੀ ਕਰਦੀ ਹੈ, ਉਹ ਉੱਥੋਂ ਘਰ ਦੀ ਬੈਕ ਸਾਈਡ ਜਾਂਦੀ ਹੈ ਤੇ ਬੈਕ ਸਾਈਡ ਜੋ ਦਰਵਾਜ਼ਾ ਸੀ, ਜਦੋਂ ਦੇਖਦੀ ਹੈ ਤਾਂ ਉਹ ਖੁੱਲ੍ਹਾ ਹੁੰਦਾ ਹੈ। ਜਦੋਂ ਉਹ ਥੋੜ੍ਹਾ ਅੰਦਰ ਜਾਂਦੀ ਹੈ ਤਾਂ ਦੇਖਦੀ ਹੈ ਉੱਥੇ ਜੋ ਸਮਾਨ ਸੀ ਖਿਲਰਿਆ ਪਿਆ ਹੁੰਦਾ ਹੈ। ਤੇ ਉਹ ਹੋਰ ਥੋੜ੍ਹਾ ਅੱਗੇ ਜਾਂਦੀ ਹੈ ਤਾਂ ਉਹ ਦੇਖਦੀ ਹੈ, ਜੋ ਉਹ ਮੰਜ਼ਰ ਦੇਖਦੀ ਹੈ, ਉਸਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਜਾਂਦੀ ਹੈ, ਕਿਉਂਕਿ ਉੱਥੇ ਖੂਨ ਹੀ ਖੂਨ ਹੋਇਆ ਪਿਆ ਸੀ ਤੇ ਉੱਥੇ ਲਾਸ਼ਾਂ ਦੇ ਢੇਰ ਪਏ ਸੀ। ਤਾਂ ਹੁਣ ਉਹ ਤੁਰੰਤ ਉੱਥੋਂ ਬਾਹਰ ਆਉਂਦੀ ਹੈ ਤੇ ਨੌਂ ਇੱਕ ਇੱਕ ਤੇ ਕਾਲ ਕਰਦੀ ਹੈ ਤੇ ਉੱਥੋਂ ਹੁਣ ਪੁਲਿਸ ਵੀ ਉੱਥੇ ਪਹੁੰਚ ਜਾਂਦੀ ਹੈ। ਜਦੋਂ ਪੁਲਿਸ ਉੱਥੇ ਪਹੁੰਚਦੀ ਹੈ ਤਾਂ ਪੁਲਿਸ ਵਾਲਿਆਂ ਦਾ ਵੀ ਕਹਿਣਾ ਸੀ ਕਿ ਉਹਨਾਂ ਨੇ ਬਹੁਤ ਸਾਰੇ ਕੇਸ ਹੱਲ ਕੀਤੇ ਨੇ, ਇਸ ਤਰ੍ਹਾਂ ਦੇ ਬਹੁਤ ਸੀਨ ਉਹਨਾਂ ਨੇ ਦੇਖੇ ਨੇ, ਪਰ ਜੋ ਇਹ ਸੀਨ ਸੀ ਉਹਨਾਂ ਨੇ ਹੁਣ ਤੱਕ ਦੀ ਜ਼ਿੰਦਗੀ ਦੇ ਵਿੱਚ ਕਦੇ ਵੀ ਨਹੀਂ ਦੇਖਿਆ ਸੀ। ਤਾਂ ਹੁਣ ਜਦੋਂ ਉਹ ਘਰ ਦੇ ਮੇਨ ਗੇਟ ਨੂੰ ਖੋਲ੍ਹਦੀ ਹੈ ਤਾਂ ਉੱਥੇ ਜੋ ਇਹ ਘਰ ਦੀ ਮੁਖੀ ਸੀ ਐਨਸਟੀਨ, ਉਸ ਦੀ ਲਾਸ਼ ਪਈ ਸੀ। ਉਸ ਦੇ ਦੋ ਗੋਲੀਆਂ ਵੱਜੀਆਂ ਸੀ ਤੇ ਉਸ ਦੇ ਹੱਥ ਦੇ ਵਿੱਚ ਇੱਕ ਪਿਸਟਲ ਸੀ। ਮਤਲਬ ਕਿ ਉਸਨੇ ਸ਼ਾਇਦ ਸੈਲਫ ਡਿਫੈਂਸ ਦੇ ਵਾਸਤੇ ਉਹ ਪਿਸਟਲ ਚੱਕਿਆ ਸੀ, ਪਰ ਉਸ ਨੂੰ ਚਲਾਉਣ ਦਾ ਮੌਕਾ ਨਹੀਂ ਮਿਲਿਆ। ਤਾਂ ਪੁਲਿਸ ਜਦੋਂ ਹੋਰ ਅੱਗੇ ਜਾਂਦੀ ਹੈ ਤਾਂ ਅੱਗੇ ਬੈੱਡਰੂਮ ਦੇ ਵਿੱਚ ਜੋ ਜੌਨੀ ਸੀ, ਜੌਨੀ ਦੀ ਲਾਸ਼ ਮੂਧੇ ਮੂੰਹ ਬੈੱਡ ਦੇ ਉੱਤੇ ਪਈ ਹੁੰਦੀ ਹੈ ਤੇ ਉਸ ਤੇ ਵੀ ਗੋਲੀਆਂ ਵੱਜੀਆਂ ਹੁੰਦੀਆਂ ਨੇ। ਉਸ ਦੇ ਲਗਭਗ ਪੰਜ ਗੋਲੀਆਂ ਵੱਜੀਆਂ ਹੁੰਦੀਆਂ ਹਨ ਤੇ ਉਸ ਦੇ ਕੋਲ ਹੀ ਉਸ ਦਾ ਇੱਕ ਬੱਚਾ ਪਿਆ ਹੁੰਦਾ ਹੈ, ਉਸ ਦੇ ਵੀ ਇੱਕ ਬੈਕ ਦੇ ਵਿੱਚ ਗੋਲੀ ਮਾਰੀ ਗਈ ਹੁੰਦੀ ਹੈ। ਤੇ ਇਸ ਤੋਂ ਬਾਅਦ ਉਸ ਦੀ ਜੋ ਬੇਟੀ ਸੀ, ਉਸ ਨੂੰ ਜਦੋਂ ਦੇਖਿਆ ਜਾਂਦਾ ਹੈ ਤਾਂ ਉਸ ਦਾ ਜੋ ਹੱਥ ਹੁੰਦਾ ਹੈ ਉਸ ਦੇ ਮੂੰਹ ਵਿੱਚ ਦਬਾਇਆ ਹੋਇਆ ਹੁੰਦਾ ਹੈ। ਮਤਲਬ ਕਿ ਜੋ ਉਸ ਦੀ ਬੇਟੀ ਸੀ, ਉਸਨੇ ਇਹ ਮੰਜ਼ਰ ਦੇਖਿਆ ਸੀ ਤੇ ਡਰ ਦੇ ਮਾਰੇ ਉਸਨੇ ਉਹ ਹੱਥ ਆਪਣੇ ਮੂੰਹ ਦੇ ਵਿੱਚ ਦਬਾਇਆ ਹੋਇਆ ਸੀ ਤੇ ਉਸ ਦੇ ਵੀ ਚਾਰ ਗੋਲੀਆਂ ਮਾਰੀਆਂ ਗਈਆਂ ਸੀ। ਤੇ ਇਸ ਤੋਂ ਬਾਅਦ ਜੋ ਉਹਨਾਂ ਦਾ ਛੋਟਾ ਬੱਚਾ ਸੀ ਉਹ ਨਹੀਂ ਲੱਭਦਾ, ਪਰ ਜਦੋਂ ਚਾਰ ਘੰਟੇ ਲੰਘ ਜਾਂਦੇ ਨੇ ਤਾਂ ਫਿਰ ਦੇਖਿਆ ਜਾਂਦਾ ਕਿ ਜੋ ਉਸ ਦਾ ਛੋਟਾ ਬੱਚਾ ਸੀ ਉਸ ਦੇ ਵੀ ਗੋਲੀ ਮਾਰੀ ਗਈ ਸੀ ਤੇ ਉਸ ਨੂੰ ਕੱਪੜੇ ਦੇ ਵਿੱਚ ਲਪੇਟ ਕੇ ਰੱਖਿਆ ਹੋਇਆ ਸੀ ਤੇ ਹੁਣ ਉਸ ਦੀ ਵੀ ਲਾਸ਼ ਉੱਥੋਂ ਮਿਲ ਜਾਂਦੀ ਹੈ। ਹੁਣ ਮਤਲਬ ਇਹ ਕੌਣ ਹੋ ਸਕਦਾ ਸੀ? ਜੋ ਇਨਸਾਨ ਇੱਥੇ ਆਇਆ ਸੀ, ਜਿਸ ਨੇ ਇਹ ਘਟਨਾ ਨੂੰ ਅੰਜਾਮ ਦਿੱਤਾ ਸੀ, ਉਸਨੇ ਇੱਕ ਛੇ ਮਹੀਨੇ ਦੇ ਬੱਚੇ ਦਾ ਵੀ ਤਰਸ ਨਹੀਂ ਖਾਧਾ, ਉਸਨੇ ਸਾਰਿਆਂ ਨੂੰ ਮੌਤ ਦੇ ਘਾਟ ਉਤਾਰ ਦਿੱਤਾ। ਮਤਲਬ ਕਿ ਇਹ ਪੁਲਿਸ ਦਾ ਸੋਚਣਾ ਸੀ ਕਿ ਜੇਕਰ ਕੋਈ ਚੋਰੀ ਵਾਸਤੇ ਆਇਆ ਸੀ ਤਾਂ ਇਹ ਨਹੀਂ ਹੋ ਸਕਦਾ, ਕਿਉਂਕਿ ਉੱਥੇ ਕੋਈ ਵੀ ਸਮਾਨ ਚੋਰੀ ਨਹੀਂ ਹੋਇਆ ਸੀ। ਮਤਲਬ ਜੋ ਆਇਆ ਸੀ ਉਸ ਦਾ ਮਕਸਦ ਸਿਰਫ ਇਹਨਾਂ ਨੂੰ ਕਤਲ ਕਰਨਾ ਹੀ ਸੀ। ਤਾਂ ਹੁਣ ਇਹਨਾਂ ਦੇ ਪਰਿਵਾਰ ਵਿੱਚੋਂ ਸਿਰਫ ਇੱਕ ਇਨਸਾਨ ਬਚਦਾ ਹੈ ਜੋ ਜ਼ਿੰਦਾ ਸੀ, ਉਹ ਸੀ ਵਿੰਸੈਂਟ। ਤਾਂ ਪਤਾ ਲੱਗਦਾ ਹੈ ਕਿ ਜੋ ਵਿੰਸੈਂਟ ਸੀ, ਹੁਣ ਤੋਂ ਚਾਰ ਦਿਨ ਪਹਿਲਾਂ ਉਹ ਕੋਲੰਬਸ ਓਹਾਈਓ ਜਾ ਚੁੱਕਾ ਸੀ, ਜੋ ਉੱਥੋਂ ਲਗਭਗ ਬਾਈ ਸੌ ਮੀਲ ਦੂਰ ਸੀ। ਇਸ ਤੋਂ ਇਲਾਵਾ ਘਰ ਦੇ ਵਿੱਚ ਕੋਈ ਵੀ ਫੋਰਸਫੁਲ ਐਂਟਰੀ ਨਹੀਂ ਸੀ, ਕੋਈ ਲੌਕ ਨਹੀਂ ਤੋੜਿਆ ਗਿਆ ਸੀ, ਕੋਈ ਦਰਵਾਜ਼ਾ ਨਹੀਂ ਤੋੜਿਆ ਗਿਆ ਸੀ। ਇਸ ਤੋਂ ਇਹ ਪਤਾ ਲੱਗਦਾ ਸੀ ਕਿ ਜੋ ਇਹ ਘਟਨਾ ਨੂੰ ਅੰਜਾਮ ਦੇਣ ਵਾਲਾ ਹੈ ਉਹ ਜਾਂ ਤਾਂ ਕੋਈ ਜਾਣ ਪਹਿਚਾਣ ਵਾਲਾ ਹੈ ਜਾਂ ਕੋਈ ਉਹ ਹੋ ਸਕਦਾ ਹੈ ਜਿਸ ਦੇ ਕੋਲ ਇਸ ਘਰ ਦੀ ਚਾਬੀ ਹੈ। ਤਾਂ ਹੁਣ ਜਦੋਂ ਪਤਾ ਕੀਤਾ ਜਾਂਦਾ ਹੈ ਤਾਂ ਵਿੰਸੈਂਟ ਓਹਾਇਓ ਪਹੁੰਚ ਕੇ ਉੱਥੋਂ ਇੱਕ ਰੈਂਟਲ ਕਾਰ ਲੈ ਕੇ ਨਾਰਥ ਕੈਰੋਲਾਈਨਾ ਆਪਣੀ ਮਾਂ ਨੂੰ ਮਿਲਣ ਗਿਆ ਹੋਇਆ ਸੀ। ਤਾਂ ਹੁਣ ਜੋ ਪੁਲਿਸ ਸੀ ਇਹ ਆਪਣਾ ਉੱਥੇ ਪਹੁੰਚ ਜਾਂਦੀ ਹੈ, ਇਹ ਹਵਾਈ ਸਫ਼ਰ ਰਾਹੀਂ ਉੱਥੇ ਪਹੁੰਚ ਜਾਂਦੇ ਨੇ ਤੇ ਜਦੋਂ ਇਹ ਵਿੰਸੈਂਟ ਨੂੰ ਮਿਲਦੇ ਨੇ, ਇਹ ਵਿੰਸੈਂਟ ਨੂੰ ਦੱਸਦੇ ਨੇ ਕਿ ਤੇਰੇ ਸਾਰੇ ਪਰਿਵਾਰ ਨੂੰ ਖਤਮ ਕਰ ਦਿੱਤਾ ਗਿਆ ਹੈ। ਤਾਂ ਇਹ ਸੁਣ ਕੇ ਜੋ ਵਿੰਸੈਂਟ ਸੀ ਉਹ ਰੋਣ ਕੁਰਲਾਉਣ ਲੱਗਦਾ ਹੈ, ਉਹ ਆਪਣਾ ਸਿਰ ਜੋ ਸੀ ਉਹ ਕੁਰਸੀ ਦੇ ਵਿੱਚ ਮਾਰਦਾ ਹੈ ਤੇ ਉਹ ਉਲਟੀ ਕਰ ਦਿੰਦਾ ਹੈ। ਤਾਂ ਹੁਣ ਮਤਲਬ ਕਿ ਪਰਿਵਾਰ ਉਸ ਦਾ ਖਤਮ ਹੋ ਚੁੱਕਿਆ ਸੀ, ਤਾਂ ਦੁੱਖ ਤਾਂ ਉਸ ਨੂੰ ਹੋਣਾ ਹੀ ਸੀ। ਤਾਂ ਪੁਲਿਸ ਵਾਲੇ ਹੁਣ ਉਸ ਨੂੰ ਪੁੱਛਦੇ ਨੇ ਕਿ ਤੂੰ ਸਾਨੂੰ ਕੁਝ ਤਾਂ ਦੱਸ, ਮਤਲਬ ਇਸ ਕੇਸ ਬਾਰੇ ਕੁਝ ਤਾਂ ਦੱਸ, ਸਾਨੂੰ ਕੁਝ ਪਤਾ ਲੱਗੇ ਤਾਂ ਅਸੀਂ ਇਸ ਕੇਸ ਨੂੰ ਹੱਲ ਕਰ ਸਕੀਏ। ਵਿੰਸੈਂਟ ਇਸ ਤਰ੍ਹਾਂ ਦਾ ਕੁਝ ਨਹੀਂ ਦੱਸਦਾ, ਪਰ ਪੁਲਿਸ ਨੂੰ ਉਸ ਨੂੰ ਛੱਡਣਾ ਪੈਂਦਾ ਹੈ ਕਿਉਂਕਿ ਜੋ ਵਿੰਸੈਂਟ ਸੀ ਉਸ ਦਾ ਕੇਸ ਸਟਰੋਂਗ ਸੀ, ਕਿਉਂਕਿ ਉਸ ਦੇ ਕੋਲ ਪ੍ਰੂਫ ਸੀ, ਮਤਲਬ ਉਸਨੇ ਕ੍ਰੈਡਿਟ ਕਾਰਡ ਤੋਂ ਜੋ ਸੀ ਬਿੱਲ ਵਗੈਰਾ ਪੇ ਕੀਤੇ ਹੋਏ ਸੀ। ਇਸ ਤੋਂ ਇਲਾਵਾ ਜੋ ਉਸਦੇ ਫੋਨ ਦੀ ਲੋਕੇਸ਼ਨ ਸੀ ਉਹ ਵੀ ਉਸ ਸਮੇਂ ਕਤਲਾਂ ਦੇ ਸਮੇਂ ਉੱਥੋਂ ਹੀ ਦੀ ਸੀ। ਤਾਂ ਇਸ ਕਰਕੇ ਹੁਣ ਪੁਲਿਸ ਨੂੰ ਉਸ ਨੂੰ ਛੱਡਣਾ ਪੈਂਦਾ ਹੈ। ਤਾਂ ਇਸ ਤੋਂ ਇਲਾਵਾ ਜੋ ਪੁਲਿਸ ਵਾਲੇ ਸੀ ਆਪਣੇ ਅੰਡਰ ਕਵਰ ਵੀ ਉੱਥੇ ਛੱਡਦੇ ਨੇ, ਪਰ ਉਹਨਾਂ ਨੂੰ ਕੋਈ ਵੀ ਸੁਰਾਗ ਹੱਥ ਨਹੀਂ ਲੱਗਦਾ।
ਹੁਣ ਸੋਲਾਂ ਜੁਲਾਈ ਦੋ ਹਜ਼ਾਰ ਤਿੰਨ ਨੂੰ ਇਹ ਮੰਜ਼ਰ ਦੇਖਣ ਵਾਲਾ ਹੁੰਦਾ ਹੈ ਜਦੋਂ ਇੱਕੋ ਘਰ ਦੇ ਵਿੱਚੋਂ ਪੰਜ ਲਾਸ਼ਾਂ ਚੁੱਕੀਆਂ ਜਾਂਦੀਆਂ ਹਨ। ਸਾਰੀ ਕਮਿਊਨਿਟੀ ਉੱਥੇ ਮੌਜੂਦ ਹੁੰਦੀ ਹੈ ਤੇ ਸਾਰਿਆਂ ਦੇ ਅੱਖਾਂ ਦੇ ਵਿੱਚ ਹੰਝੂ ਹੁੰਦੇ ਹਨ, ਕਿਉਂਕਿ ਇਹ ਜੋ ਹਾਰਪਰ ਫੈਮਿਲੀ ਸੀ ਇਹ ਇੱਕ ਬਹੁਤ ਚੰਗੀ ਫੈਮਿਲੀ ਸੀ, ਸਾਰਿਆਂ ਦੇ ਨਾਲ ਖੜਦੀ ਸੀ। ਤੇ ਹੁਣ ਜੋ ਜਦੋਂ ਦਫਨਾਉਣ ਟਾਈਮ ਆਉਂਦਾ ਹੈ ਤਾਂ ਜੋ ਜੌਨੀ ਸੀ, ਜੋ ਜੌਨੀ ਦਾ ਸਭ ਤੋਂ ਛੋਟਾ ਬੱਚਾ ਸੀ, ਉਸ ਨੂੰ ਉਸ ਦੇ ਉੱਪਰ ਪਾ ਕੇ ਇੱਕੋ ਹੀ ਤਾਬੂਤ ਦੇ ਵਿੱਚ ਪਾ ਕੇ ਦਫਨਾਇਆ ਜਾਂਦਾ ਹੈ। ਇਸ ਤੋਂ ਬਾਅਦ ਇਹ ਇਨਵੈਸਟੀਗੇਸ਼ਨ ਥੋੜਾ ਇੱਥੇ ਹੀ ਰੁਕ ਜਾਂਦੀ ਹੈ। ਹੁਣ ਰਿਸ਼ਤੇਦਾਰਾਂ ਦੇ ਦੱਸਣ ਮੁਤਾਬਕ ਉਹ ਕਹਿੰਦੇ ਨੇ ਕਿ ਜਦੋਂ ਇਹਨਾਂ ਦੇ ਨਿਊ ਬੇਬੀ ਮਤਲਬ ਮਾਰਸ਼ਲ ਪੈਦਾ ਹੋਣ ਵਾਲਾ ਸੀ ਤਾਂ ਉਸ ਸਮੇਂ ਜੌਨੀ ਕਹਿੰਦੀ ਹੈ ਕਿ ਮੈਂ ਵਿੰਸੈਂਟ ਤੋਂ ਅਲੱਗ ਹੋਣਾ ਚਾਹੁੰਦੀ ਹਾਂ। ਹੁਣ ਵਿੰਸੈਂਟ ਨੂੰ ਇਹ ਡਰ ਸੀ ਕਿ ਜੇਕਰ ਇਹ ਮੇਰੇ ਤੋਂ ਅਲੱਗ ਹੋ ਗਈ ਤਾਂ ਮੈਂ ਤਿੰਨ ਬੱਚਿਆਂ ਦੀ ਕਸਟਡੀ ਕਿੱਥੋਂ ਸਾਂਭ ਲਵਾਂਗਾ। ਤਾਂ ਫਿਰ ਉਹ ਜੋ ਪੁਲਿਸ ਸੀ ਇਹ ਆਪਣੇ ਅਲੱਗ-ਅਲੱਗ ਐਂਗਲਸ ਤੋਂ ਜਾਂਚ ਕਰਦੀ ਹੈ। ਤਾਂ ਉਹ ਜੋ ਵਿੰਸੈਂਟ ਨੇ ਪੇ ਕੀਤਾ ਸੀ ਉਹ ਕਿਸੇ ਦੀ ਕੋਈ ਵੀ ਰਸੀਦ ਮੰਗਾਉਂਦੇ ਨੇ। ਤਾਂ ਜਦੋਂ ਇਹ ਵਿੰਸੈਂਟ ਉੱਥੇ ਗਿਆ ਸੀ ਬਾਈ ਸੌ ਮੀਲ ਦੂਰ, ਤਾਂ ਇਸ ਨੇ ਇੱਕ ਚਾਈਨੀਜ਼ ਰੈਸਟੋਰੈਂਟ ਤੇ ਇੱਕ ਵਾਲਮਾਰਟ ਦੇ ਵਿੱਚ ਪੇ ਕੀਤਾ ਸੀ। ਤਾਂ ਉਹ ਰਸੀਦ ਮੰਗਾਉਂਦੇ ਨੇ। ਉਹ ਜਦੋਂ ਉੱਥੇ ਵਾਲਮਾਰਟ ਦੀ ਜਾਂਚ ਕਰਦੇ ਨੇ ਜਾਂ ਉੱਥੇ ਸੀਸੀਟੀਵੀ ਕੈਮਰਿਆਂ ਦੀ ਜਾਂਚ ਕਰਦੇ ਨੇ ਤਾਂ ਉੱਥੇ ਉਹਨਾਂ ਦੇ ਇੱਕ ਚੀਜ਼ ਧਿਆਨ ਦੇ ਵਿੱਚ ਆਉਂਦੀ ਹੈ ਕਿ ਉੱਥੇ ਪੇ ਤਾਂ ਇਸ ਦੇ ਕ੍ਰੈਡਿਟ ਕਾਰਡ ਤੋਂ ਹੀ ਹੋਇਆ ਸੀ, ਪਰ ਜੋ ਪੇ ਕਰਨ ਵਾਲਾ ਸੀ ਉਹ ਵਿੰਸੈਂਟ ਨਹੀਂ ਸਗੋਂ ਉਸ ਦਾ ਭਰਾ ਮੈਲਵਿਨ ਸੀ। ਤਾਂ ਹੁਣ ਪਤਾ ਲੱਗਦਾ ਹੈ ਕਿ ਇਸ ਨੇ ਵਿੰਸੈਂਟ ਨੇ ਆਪਣੇ ਕ੍ਰੈਡਿਟ ਕਾਰਡ, ਆਪਣਾ ਫੋਨ, ਸਾਰਾ ਕੁਝ ਆਪਣੇ ਭਰਾ ਨੂੰ ਹੀ ਸੌਂਪਿਆ ਹੋਇਆ ਸੀ। ਉੱਥੇ ਪੇ ਵੀ ਉਸਨੇ ਹੀ ਕੀਤਾ ਸੀ ਬਾਈ ਸੌ ਮੀਲ ਦੂਰ। ਤਾਂ ਹੁਣ ਪੁਲਿਸ ਵਾਲੇ ਸੋਚਦੇ ਨੇ ਕਿ ਇਸ ਤਰ੍ਹਾਂ ਇਹ ਮਤਲਬ ਕਿ ਇੰਨੀ ਦੂਰ ਕੈਲੀਫੋਰਨੀਆ ਕਿਵੇਂ ਆ ਸਕਦਾ ਹੈ। ਤਾਂ ਉਹ ਜੋ ਉਸਨੇ ਰੈਂਟਲ ਕਾਰ ਲਈ ਸੀ ਉੱਥੇ ਪਤਾ ਕਰਦੇ ਨੇ। ਤਾਂ ਜੋ ਰੈਂਟਲ ਕਾਰ ਸੀ ਇਸ ਹਿਸਾਬ ਨਾਲ ਉਸਨੇ ਜਿਵੇਂ ਉਸ ਏਰੀਆ ਦੇ ਵਿੱਚ ਹੀ ਘੁੰਮਣਾ ਸੀ ਤਾਂ ਹਜ਼ਾਰ, ਪੰਦਰਾਂ ਸੌ ਜਾਂ ਦੋ ਹਜ਼ਾਰ ਮੀਲ ਚੱਲ ਸਕਦੀ ਸੀ, ਕਿਉਂਕਿ ਜਦੋਂ ਰੈਂਟਲ ਕਾਰ ਲੈਂਦੇ ਨੇ ਤਾਂ ਉਸ ਤੋਂ ਬਾਅਦ ਮੀਲ ਵਗੈਰਾ ਚੈੱਕ ਕਰਦੇ ਨੇ, ਸਟਾਰਟ ਤੇ ਉਸ ਤੋਂ ਬਾਅਦ ਕਿੰਨੀ ਚੱਲ ਗਈ ਇਹ ਸਾਰਾ ਕੁਝ ਚੈੱਕ ਕਰਦੇ ਨੇ। ਤਾਂ ਹੁਣ ਜਦੋਂ ਉੱਥੇ ਚੈੱਕ ਕਰਿਆ ਜਾਂਦਾ ਹੈ ਤਾਂ ਜੋ ਕਾਰ ਸੀ ਦੋ ਹਜ਼ਾਰ ਮੀਲ ਨਾ ਚੱਲ ਕੇ ਚੁਰੰਜਾ ਸੌ ਮੀਲ ਚੱਲੀ ਹੁੰਦੀ ਹੈ। ਤਾਂ ਹੁਣ ਪੁਲਿਸ ਵਾਲੇ ਇਹ ਸੋਚਦੇ ਨੇ ਕਿ ਕੀ ਇਹ ਇੱਥੇ ਆਇਆ ਹੋਵੇਗਾ। ਤਾਂ ਹੁਣ ਉਹਨਾਂ ਨੂੰ ਸ਼ੋਰ ਹੋ ਜਾਂਦਾ ਹੈ ਕਿ ਹਾਂ ਇਹ ਕਾਰ ਰਾਹੀਂ ਕੈਲੀਫੋਰਨੀਆ ਆਇਆ ਸੀ, ਪਰ ਇਹ ਸਬੂਤ ਕਾਫੀ ਨਹੀਂ ਸੀ, ਕਿਉਂਕਿ ਵਿੰਸੈਂਟ ਇਹ ਕਹਿ ਸਕਦਾ ਸੀ ਕਿ ਮੈਂ ਆਪਣੇ ਫਰੈਂਡਸ ਵਗੈਰਾ ਨਾਲ ਇੱਧਰ ਉੱਧਰ ਘੁੰਮਿਆ ਜਾਂ ਕੁਝ ਵੀ ਕਹਿ ਸਕਦਾ ਸੀ। ਉਹ ਇਹ ਜਿੰਨੇ ਜ਼ਿਆਦਾ ਮੀਲ ਚੱਲੀ ਹੋਈ ਸੀ ਇਹ ਇਹਨਾਂ ਨੂੰ ਗਿਣਵਾ ਸਕਦਾ ਸੀ। ਤਾਂ ਇਸ ਕਰਕੇ ਪੁਲਿਸ ਦਾ ਕੇਸ ਮਤਲਬ ਕਿ ਇੱਥੇ ਜ਼ਿਆਦਾ ਮਜ਼ਬੂਤ ਨਹੀਂ ਸੀ, ਉਹ ਇਸ ਨੂੰ ਵੀ ਕੋਈ ਖਾਸ ਸਬੂਤ ਨਹੀਂ ਮੰਨਦੀ।
ਪੁਲਿਸ ਹੁਣ ਕੀ ਕਰਦੀ ਆ, ਇਹ ਜੋ ਉਹ ਕਾਰ ਸੀ ਉਸਦਾ ਰੇਡੀਏਟਰ ਤੇ ਫਿਲਟਰ ਵਗੈਰਾ ਕਢਵਾ ਲੈਂਦੀ ਹੈ, ਉਹਨਾਂ ਨੂੰ ਖੁਲਵਾ ਲੈਂਦੀ ਹੈ ਤੇ ਹੁਣ ਇੱਕ ਡਾਕਟਰ ਨਾਲ ਸੰਪਰਕ ਕਰਦੇ ਨੇ। ਡਾਕਟਰ ਦਾ ਨਾਮ ਸੀ ਕਿਮਸੀ। ਇਹ ਡਾਕਟਰ ਸੀ ਜੋ ਇਹਨਾਂ ਦੇ ਉੱਤੇ ਕੀੜੇ ਮਕੌੜਿਆਂ ਦੇ ਉੱਤੇ ਰਿਸਰਚ ਕਰਦੀ ਸੀ, ਖੋਜ ਕਰਦੀ ਸੀ ਤੇ ਉਸ ਨੂੰ ਇਹ ਪੁੱਛਿਆ ਜਾਂਦਾ ਹੈ ਕਿ ਵੀ ਇਸ ਫਿਲਟਰ ਦੇ ਵਿੱਚੋਂ ਜੋ ਕੀੜੇ ਮਕੌੜੇ ਜਾਂ ਮੱਛਰ ਤੇ ਮੱਖੀਆਂ ਨਿਕਲੀਆਂ ਹਨ, ਉਹ ਕਿਹੜੇ ਇਲਾਕੇ ਦੇ ਵਿੱਚ ਪਾਏ ਜਾਂਦੇ ਨੇ। ਤਾਂ ਹੁਣ ਉਹ ਡਾਕਟਰ ਦੱਸਦੀ ਹੈ ਕਿ ਇਹ ਜੋ ਮੱਛਰ ਤੇ ਮੱਖੀਆਂ ਨੇ, ਇਹ ਕੈਲੀਫੋਰਨੀਆ ਇਲਾਕੇ ਵਿੱਚ ਹੀ ਪਾਏ ਜਾਂਦੇ ਹਨ। ਤਾਂ ਹੁਣ ਇਹ ਸਪਸ਼ਟ ਹੋ ਚੁੱਕਿਆ ਸੀ ਕਿ ਜੋ ਉਹ ਕਾਰ ਸੀ ਉਹ ਕੈਲੀਫੋਰਨੀਆ ਵਿੱਚ ਆਈ ਸੀ ਤੇ ਇੱਥੋਂ ਹੀ ਉਹ ਮੱਛਰ ਤੇ ਮੱਖੀਆਂ ਉਸ ਫਿਲਟਰ ਦੇ ਵਿੱਚ ਫਸੇ ਸੀ। ਹੁਣ ਅਪ੍ਰੈਲ ਦੋ ਹਜ਼ਾਰ ਚਾਰ ਨੂੰ ਇਸ ਨੂੰ ਗ੍ਰਿਫਤਾਰ ਕਰ ਲਿਆ ਜਾਂਦਾ ਹੈ ਤੇ ਦੋ ਹਜ਼ਾਰ ਸੱਤ ਨੂੰ ਇਸ ਤੇ ਮੁਕੱਦਮਾ ਚਲਾਇਆ ਜਾਂਦਾ ਹੈ। ਹੁਣ ਪਤਾ ਲੱਗਦਾ ਹੈ ਕਿ ਜੋ ਇਹ ਵਿੰਸੈਂਟ ਸੀ, ਇਹ ਹਵਾਈ ਸਫ਼ਰ ਰਾਹੀਂ ਓਹਾਇਓ ਗਿਆ ਸੀ। ਇਹ ਸਿਰਫ ਇਹ ਦਿਖਾਉਣ ਗਿਆ ਸੀ ਕਿ ਮੈਂ ਆਪਣੇ ਰਿਸ਼ਤੇਦਾਰਾਂ ਦੇ ਕੋਲ ਜਾ ਰਿਹਾ ਹਾਂ, ਤਾਂ ਕਿ ਲੋਕਾਂ ਨੂੰ ਜਾਂ ਕਿਸੇ ਨੂੰ ਵੀ ਇਸ ਤੇ ਸ਼ੱਕ ਨਾ ਹੋਵੇ। ਤਾਂ ਉੱਥੇ ਜਾ ਕੇ ਇਹ ਇਹ ਉੱਥੇ ਦੋ ਜੁਲਾਈ ਨੂੰ ਗਿਆ ਸੀ। ਉਸ ਤੋਂ ਬਾਅਦ ਇਹ ਤਿੰਨ ਜੁਲਾਈ ਨੂੰ ਰੈਂਟਲ ਕਾਰ ਲੈਂਦਾ ਹੈ। ਉੱਥੋਂ ਦਿਨ ਰਾਤ ਕਾਰ ਚਲਾ ਕੇ ਚਾਰ ਜੁਲਾਈ ਨੂੰ ਉੱਥੇ ਪਹੁੰਚਦਾ ਹੈ। ਰਸਤੇ ਦੇ ਵਿੱਚ ਇਹ ਇੱਕ ਪੈਟਰੋਲ ਪੰਪ ਤੇ ਵੀ ਰੁਕਦਾ ਹੈ ਤੇ ਉੱਥੇ ਇਹ ਕੈਸ਼ ਦੇ ਵਿੱਚ ਹੀ ਪੇਮੈਂਟ ਕਰਦਾ ਹੈ। ਇਸ ਤੋਂ ਇਲਾਵਾ ਜੋ ਇਸ ਦਾ ਕ੍ਰੈਡਿਟ ਕਾਰਡ ਤੇ ਇਸ ਦਾ ਫੋਨ ਸੀ, ਇਹ ਆਪਣੇ ਉੱਥੇ ਭਰਾ ਨੂੰ ਦੇ ਆਉਂਦਾ ਹੈ ਤੇ ਉਸ ਨੂੰ ਕਹਿੰਦਾ ਹੈ ਕਿ ਤੂੰ ਇਸ ਨੂੰ ਯੂਜ਼ ਕਰ ਲਈਂ। ਉਸ ਤੋਂ ਬਾਅਦ ਇਹ ਘਰ ਪਹੁੰਚਦਾ ਹੈ। ਇਸ ਦੇ ਕੋਲ ਗਰਾਜ ਦੀ ਚਾਬੀ ਹੁੰਦੀ ਹੈ। ਇਹ ਗੈਰਾਜ ਰਾਹੀਂ ਉੱਥੇ ਦਾਖਲ ਹੁੰਦਾ ਹੈ। ਇਹ ਸਭ ਤੋਂ ਪਹਿਲਾਂ ਆਪਣੀ ਸੱਸ ਦੇ ਗੋਲੀ ਮਾਰਦਾ ਹੈ। ਤਾਂ ਇਸ ਤਰ੍ਹਾਂ ਆਵਾਜ਼ ਸੁਣ ਕੇ ਜਦੋਂ ਜੌਨੀ ਭੱਜ ਕੇ ਆਉਂਦੀ ਹੈ ਤਾਂ ਇਹ ਜੌਨੀ ਦੇ ਵੀ ਗੋਲੀ ਮਾਰਦਾ ਹੈ ਤੇ ਜੋ ਜੌਨੀ ਸੀ ਉਹ ਬੈੱਡ ਦੇ ਉੱਤੇ ਗਿਰ ਜਾਂਦੀ ਹੈ। ਤਾਂ ਪੁਲਿਸ ਵਾਲਿਆਂ ਨੇ ਇਹ ਵੀ ਦੇਖਿਆ ਸੀ ਕਿ ਜੋ ਜੌਨੀ ਸੀ ਉਸ ਦੇ ਨਾਲ ਰੇਪ ਵੀ ਹੋਇਆ ਸੀ ਤੇ ਉਸ ਦੇ ਛਾਤੀ ਦੇ ਵਿੱਚ ਚਾਕੂ ਵੀ ਮਾਰੇ ਗਏ ਸੀ। ਤਾਂ ਇਸ ਤੋਂ ਪਤਾ ਲੱਗਦਾ ਸੀ ਕਿ ਕਿੰਨੀ ਜ਼ਿਆਦਾ ਨਫ਼ਰਤ ਭਰੀ ਹੋਈ ਸੀ ਇਸ ਦੇ ਮਨ ਦੇ ਵਿੱਚ। ਤਾਂ ਹੁਣ ਇਹ ਅੱਗੇ ਬੱਚਿਆਂ ਨੂੰ ਵੀ ਮਾਰ ਦਿੰਦਾ ਹੈ ਤੇ ਉਸ ਤੋਂ ਬਾਅਦ ਇਹ ਉੱਥੋਂ ਜੋ ਸਮਾਨ ਸੀ ਉਸ ਨੂੰ ਖਿਲਾਰ ਦਿੰਦਾ ਹੈ। ਮਤਲਬ ਇਹ ਚਾਹੁੰਦਾ ਸੀ ਕਿ ਜਦੋਂ ਕੋਈ ਆ ਕੇ ਇੱਥੇ ਦੇਖੇ ਤਾਂ ਉਸ ਨੂੰ ਲੱਗੇ ਕਿ ਕੋਈ ਚੋਰੀ ਦੇ ਮਾਮਲੇ ਦੇ ਵਿੱਚ ਇੱਥੇ ਆਇਆ ਸੀ, ਚੋਰੀ ਕਰਨ ਲਈ ਕੋਈ ਇੱਥੇ ਆਇਆ ਸੀ। ਤਾਂ ਇੱਥੋਂ ਇਹ ਵਾਪਸ ਚਲੇ ਜਾਂਦਾ ਹੈ। ਇਸ ਤੋਂ ਬਾਅਦ ਇਹ ਵੀ ਪਤਾ ਲੱਗਦਾ ਹੈ ਇਸ ਦੀ ਜੋ ਇੱਕ ਐਕਸ ਵਾਈਫ ਤੇ ਇਸ ਦੀ ਇੱਕ ਸਹੇਲੀ ਵੀ ਸਾਹਮਣੇ ਆਉਂਦੀ ਹੈ, ਤਾਂ ਉਹ ਦੱਸਦੇ ਨੇ ਕਿ ਇਹ ਜੋ ਇਨਸਾਨ ਸੀ ਇਹ ਸਮਾਜ ਦੇ ਵਿੱਚ ਐਸੇ ਤਰ੍ਹਾਂ ਵਿਚਰਦਾ ਸੀ, ਆਪਣੇ ਆਪ ਨੂੰ ਬਹੁਤ ਜ਼ਿਆਦਾ ਚੰਗਾ ਦਿਖਾਉਂਦਾ ਸੀ, ਪਰ ਜਦੋਂ ਇਹ ਇਕੱਲਾ ਹੁੰਦਾ ਤਾਂ ਇਹ ਬਹੁਤ ਹੀ ਖਤਰਨਾਕ ਸੀ। ਇਹ ਸਮਾਜ ਦੇ ਵਿੱਚ ਇੱਕ ਡਰਾਮਾ ਕਰਦਾ ਸੀ। ਉਹਨਾਂ ਦੇ ਦੱਸਣ ਮੁਤਾਬਕ ਉਹ ਕਹਿੰਦੇ ਨੇ ਕਿ ਇਹ ਦਿਸਦਾ ਕੁਝ ਹੋਰ ਸੀ ਪਰ ਅੰਦਰੋਂ ਇਹ ਹੈ ਕੁਝ ਹੋਰ ਸੀ। ਸਤਾਈ ਸਤੰਬਰ ਦੋ ਹਜ਼ਾਰ ਸੱਤ ਨੂੰ ਪੁਲਿਸ ਦੀ ਸੂਝ-ਬੂਝ ਦੇ ਨਾਲ ਇਹ ਕੇਸ ਹੱਲ ਕਰ ਲਿਆ ਗਿਆ ਸੀ ਤੇ ਸਤਾਈ ਸਤੰਬਰ ਦੋ ਹਜ਼ਾਰ ਸੱਤ ਨੂੰ ਇਸ ਵਿੰਸੈਂਟ ਨੂੰ ਮੌਤ ਦੀ ਸਜ਼ਾ ਸੁਣਾਈ ਗਈ। ਤਾਂ ਹੁਣ ਬਿਨਾਂ ਕਿਸੇ ਕਾਰਨ ਇਸ ਇਨਸਾਨ ਨੇ ਇੱਕ ਪਰਿਵਾਰ ਦੇ ਪੰਜ ਮੈਂਬਰਾਂ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਤੇ ਨਿੱਕੇ ਨਿੱਕੇ ਬੱਚਿਆਂ ਨੂੰ ਵੀ ਨਹੀਂ ਬਖਸ਼ਿਆ।
ਹਾਂਜੀ, ਕਿਵੇਂ ਦੀ ਲੱਗੀ ਅੱਜ ਦੀ ਇਹ ਕਹਾਣੀ? ਇਸ ਤਰ੍ਹਾਂ ਦੀਆਂ ਕਹਾਣੀਆਂ ਸੁਣਾਉਣਾ ਸਾਡਾ ਕੋਈ ਮਕਸਦ ਤੁਹਾਨੂੰ ਠੇਸ ਪਹੁੰਚਾਉਣ ਦਾ ਨਹੀਂ ਹੈ, ਬਲਕਿ ਤੁਹਾਨੂੰ ਅਵੇਅਰ ਕਰਨਾ ਹੈ ਕਿ ਕਿਵੇਂ ਕਿਵੇਂ ਦਾ ਕ੍ਰਾਈਮ ਸਾਡੇ ਆਲੇ ਦੁਆਲੇ ਦੇ ਵਿੱਚ ਹੋ ਰਿਹਾ ਹੈ। ਸੋ ਸਾਨੂੰ ਲੋੜ ਹੈ ਸੁਚੇਤ ਰਹਿਣ ਦੀ। ਜਲਦ ਹੀ ਮਿਲਾਂਗੇ ਇੱਕ ਨਵੀਂ ਤੇ ਸੱਚੀ ਕਹਾਣੀ ਦੇ ਨਾਲ। ਉਦੋਂ ਤੱਕ ਧੰਨਵਾਦ, ਸਤਿ ਸ਼੍ਰੀ ਅਕਾਲ।